ਚੱਲ ਪਿਆ ਹੁਣ ਘਰ ਨੂੰ। ਲੈ ਵੀ ਬਾਈ ਬਾਈ ਦਾ ਬੋਰਡ ਵੀ ਬਣਨੇ ਦੇਤਾ। ਚੱਲ ਅੱਜ ਨਾ ਕਾਰ ਦੀ ਬੜੀ ਯਾਦ ਆਉਣ ਡਈ ਆ। ਓਹੋ ਬਹੁਤ ਠੰਡ ਆ ਗੁਰੂਆ, ਕਾਰ ਵੈਸੇ ਬਹੁਤ ਵਧੀਆ ਚੀਜ਼ ਆ। ਉਹ ਇਹਨੇ ਤਾਂ ਮਾਰਤਾ ਠੰਡ ਦੇ ਵਿੱਚ, ਸੌ ਤੋਂ ਥੱਲੇ ਨਹੀਂ ਕੀਤੀ, ਅੱਸੀ ਤੋਂ ਅੱਸੀ ਤੋਂ ਥੱਲੇ ਨਹੀਂ ਕੀਤੀ ਸਕੂਟੀ। ਓਹੋ ਹੱਥ ਦੇ ਮੈਂ ਕਹਿੰਦਾ ਠਰ ਗਏ, ਕੋਈ ਗਲਵਸ ਨਹੀਂ ਆ। ਓਹੋ
ਤੇ ਕਿੱਥੇ ਗਈ ਅੱਜ?
ਹੈਂ,
ਤੇ ਕਿੱਥੇ ਗਈ?
ਮੈਂ ਤੇ ਗਿਆ ਸੀ ਨਵੇਂ ਸਲੂਨ ਤੇ ਧਾਰੀਵਾਲ। ਇਹਨਾਂ ਨੂੰ ਵਸੀ ਬਾਬਾ ਆਪਣੇ ਘੁੱਟ ਕੇ ਆ ਮੇਰੀ ਧੀ, ਅਰੇ ਧੀ ਆ ਪੋਤੀ। ਚੱਲ ਜਾਓ ਰਜਾਈ ਚ ਵੜ ਜਾਓ, ਠੰਡ ਬੜੀ, ਠੰਡ ਬੜੀ।
ਨਹੀਂ ਨਹੀਂ।
ਨਹੀਂ ਕਿਉਂ? ਉਹ ਨਾ ਸ਼ੇਰਾ ਚੱਲ ਉਹ ਥੱਲੇ ਥੱਲੇ ਮੈਂ ਉਹ ਡਿੱਗਣਾ ਸਿਰ ਭੱਜਣਾ।
ਦੋ ਮੇਰੇ ਪੈ ਪੈਸੇ ਦੋ।
ਰੋਜ਼ ਮੈਨੂੰ ਲੱਕੜਾਂ ਚੁੱਕ ਲੈਂਦੇ, ਲੱਕੜਾਂ ਚੁੱਕ ਲੈਂਦੇ। ਹੈਂ, ਕਿਹੜੇ ਪੈਸੇ ਮੈਨੂੰ ਦਿੱਤੇ ਸੀ ਤੂੰ ਮੈਨੂੰ ਪੈਸੇ?
ਹਮ, ਦੋ ਤੇ ਸਹੀ, ਦੋ ਸੌ ਰੁਪਈਆ।
ਕਿਹੜੇ ਪੈਸੇ? ਕਿੰਨੇ?
ਸਾਰੇ।
ਦੋ ਸੌ ਰੁਪਈਆ?
ਹਾਂ, ਦਸ ਰੁਪਈਆ ਦੋ ਤੇ ਸਹੀ ਦੋ।
ਹਾਂ ਹੈ ਨਹੀਂ ਪਤਾ।
ਦੋ।
ਚੱਲ ਦੇਣਾ ਦੇਣਾ, ਰੁਕ ਜਾ। ਕੀ ਕਿਹਾ ਸੀ?
ਮੰਮੀ, ਮੇਰੀ ਮੰਮੀ ਨੇ ਕਿਹਾ ਚੂਹਾ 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 ਪੈਰਾਂ 'ਚ ਪੈਰਾਂ 'ਚ। ਦੋ ਦੋ ਦੋ।
ਕਿਰਨ ਦੀਦੀ ਵਾਸਤੇ ਲਿਆਂਦੇ ਆ ਕੱਪੜੇ, ਲਿਆਂਦੇ ਆ ਵੀ ਲੋਹੜੀ ਵਾਸਤੇ।
ਹਾਂ, ਕਾਕੇ ਦਾ ਸੂਟ।
ਇਹ ਕਾਕੇ ਦਾ ਸੂਟ ਲਿਆਂਦਾ ਹਰ ਫਤਿਹ ਦਾ।
ਹਾਂ, ਕੱਢ ਲਿਓ।
ਹਾਂ ਇਦਾਂ ਭਾਈ ਦਿਖਾ ਦਿਓ, ਠੀਕ ਹੈ ਵੀ। ਅੱਛਾ, ਦਿਖਾਵਾ ਕਿੱਦਾਂ ਦਾ ਕੋਟ ਟਾਈਪ ਦਾ ਹੈ। ਠੀਕ ਆ, ਦੇਖ ਲਓ। ਨਾਲ ਆ ਨਿੱਕਰ ਜੀ, ਉਹ ਨਿੱਕਰ ਕਹਿਣ ਡਿਆ ਪੈਂਟੀ ਜੀ, ਪੈਂਟ ਜੀ। ਇਹ ਇਹ ਨਹੀਂ ਭਾਈ ਦਾ। ਚਲ ਸੋਹਣਾ ਆ।
ਨਾਲ ਆ ਪਜਾਮਾ।
ਹੂੰ ਠੀਕ ਹੈ। ਵੱਖੋ ਵੱਖਰੇ ਵੱਖਰੇ ਲਏ। ਚਲ ਸਹੀ ਹੈ। ਇਹ ਕਿਹਦੇ ਕੋਲ ਹੈ? ਮੋਹਿਤ ਕੋ?
ਨਹੀਂ।
ਬਸ ਠੀਕ ਹੈ, ਸੋਹਣੇ ਆ। ਬਸ ਠੀਕ ਹੈ, ਵਧੀਆ ਹੈ ਤੇ ਸੋਹਣਾ ਹੈ।
ਸਾਡੇ ਸਾਡੇ ਤੇ ਕੀ ਗਈ ਕੀ ਗਈ।
ਆਇਆ ਵੇ ਕੈਪ ਕਿੱਡੀ ਸੋਹਣੀ ਹੁੰਦੀ, ਨਵੀਂ ਲੈਂਦੀ ਹਰਗੁਣ ਨੇ।
ਨਾ ਦਿਨ ਉਹ ਚੁੱਪਣੇ ਤੇ ਉਸੇ ਵੇਲੇ ਖਿੱਚ ਕੇ ਲਾਤਾ।
ਆ ਕਿਰਨ ਦੀ ਦਾ ਸੂਟ,
ਹਾਂ,
ਕਿਰਨ ਦੀ ਦਾ ਸੂਟ ਆ, ਸੋਹਣਾ ਹੈ, ਸੋਹਣਾ ਹੈ, ਕਲਰ ਵੀ ਸੋਹਣਾ
ਉਹਦਾ ਸੂਟ।
ਦਾਦੀ ਆ ਮੇਰੇ ਕੋ
ਇੱਥੇ ਬੈ ਆਹੋ ਕੋ
ਹੈ, ਸੋਹਣਾ ਹੈ।
ਕੋਲੋ।
ਆਹ ਖੁੱਲੀ।
ਠੀਕ ਆ।
ਆਹ ਕਿੰਦਾ ਸੂਟ
ਵਧੀਆ।
ਹੈ?
ਆ
ਇਹ ਹਨੀ ਦਾ।
ਆ ਅੱਛਾ, ਉਂਝ ਹੀ ਹਨੇਰਾ ਜਿਹਾ ਜਾਪਦਾ ਤੇ ਇਹਦਾ ਮੈਲਾ ਬਣਾਇਆ ਥੋੜੀ।
ਹੂੰ, ਮੈਂ ਕੋਠੇ ਭਾਵੇਂ ਘਰੋਂ ਲੈ ਲਾਂਗੇ।
ਬਹੁਤ ਵਧੀਆ।
ਆਹ ਪਜਾਮਾ।
ਚਲੋ ਠੀਕ ਆ। ਉਹ ਵੀ ਕਹਿੰਦਾ।
ਆਹ ਕਾਕੇ ਦਾ।
ਅੱਛਾ ਅੱਛਾ, ਚਲੋ ਠੀਕ ਹੈ, ਬਹੁਤ।
ਲੱਕ ਪੈ ਗਿਆ ਬੜਾ ਤੇ ਮਿੱਠਾ।
ਆਹ ਚਲੋ ਲੱਗੇ ਮਹਾਰਾਜ ਲੋਕਾਂ ਨੂੰ
ਸੋਹਣੇ ਸੂਟ ਤੇ।
ਆਹ ਇਹਨੇ ਖਰਾਬ ਕਰ ਲਿਆ ਤੇ।
ਖਰਾਬ ਕਰਤਾ ਇਹਨੇ ਉਹ ਕਿਦਾਂ?
ਆਹੋ, ਉਹ ਵਿੱਚ ਵੜ ਗਈ ਇਹਨੂੰ।
ਇੱਕ ਐ ਖਿੱਚਤੀ ਇਹਨੇ ਖਿੱਚਤੀ ਤੜੀ ਜੀ, ਮੈਂ ਸੀ ਠੀਕ ਵੀ ਕੀਤੀ ਇਹਨੇ, ਫੇਰ ਦੋਰੇ ਖਿੱਚ।
ਪਾਈਪ ਜੀ।
ਫੇਰ ਦੋਵੇਂ ਖਿੱਚਤੀ, ਬੜੇ ਟਾਂਕੇ ਟੁੰਕੇ ਅਸੀਂ ਲਾਏ ਇਹਨੇ, ਫੇਰ ਦੋਵੇਂ ਕੰਨ ਜੇ ਹਿਲਦੇ ਸੀ।
ਹਾਂ, ਕਿੱਦਾਂ ਸੋਹਣਾ ਹੈ, ਨਹੀਂ ਸੋਹਣਾ ਹੈ। ਮੰਮੀ ਮਾਰੇਗੀ।
ਮੇਰੀ ਮੰਮੀ ਮਾਰੇਗੀ ਦਾਦਾ।
ਮੈਂ ਭਾਈ ਸਾਰੇ ਪਾਉਂਦੇ ਜੁੱਤੀ ਮੰਜੇ ਤੇ ਚੜ੍ਹ ਕੇ ਥੋੜੀ ਪਾਉਂਦੇ।
ਤੂੰ ਹੀ ਤੇ ਲਾਈ ਸੀ।
ਆਹੋ, ਤੇ ਮੰਮੀ ਲਾਈ, ਤੂੰ ਵੀ ਲਾਈ ਹੋਣੀ ਆ। ਇੱਥੇ ਰਹਿ ਹੁਣ ਤੂੰ, ਟਿਕ ਜਾ, ਫਿਰ ਮਾਰ ਨਹੀਂ ਖਾਣੀ ਆ।
ਫਿਰ ਤੇ ਤੇਰੇ ਖਾਣੀ ਆ।
ਤੂੰ ਚੇੜੀ ਖਾਣੀ, ਤੂੰ ਟਿਕਦੀ ਨਹੀਂ ਹੁਣ ਫਿਰ।
ਹਰਗੁਣ, ਨਹੀਂ ਨਹੀਂ, ਉਹ ਥੱਲੇ ਨਹੀਂ ਉਤਰਨਾ ਹੁਣ, ਜਰਾਬਾਂ ਲਾਤੀਆਂ, ਥੱਲੇ ਨਹੀਂ ਉਤਰਨਾ, ਮੈਂ ਮਾਰਨਾ ਬੜਾ ਹੀ ਫਿਰ।
ਲੰਮੇ ਪੈ।
ਹੁਣ ਘੋਲਣ ਡਈ ਕਿੱਦਾਂ ਵੈਸੇ ਹੀ।
ਰੁਕ ਜਾ, ਰੁਕ ਜਾ ਤੇ ਫਿਰ ਮੈਂ ਰੋਣਾ ਹੀ।
ਹੈ ਰੋਣਾ ਕਿੱਦਾਂ?
ਲਿਆ ਯਾਰ, ਰੋਟੀ ਖਾਈਏ ਆਪਾਂ। ਵਾਹਿਗੁਰੂ। ਇੱਧਰ ਖਾਣ ਲੱਗਾ ਮੈਂ ਚੌਲ, ਮੈਨੂੰ ਲੱਗਾ ਰੋਟੀ ਆ। ਮੇਰੇ ਫੇਵਰੇਟ ਆ ਵੈਸੇ ਚੌਲ। ਤੂੰ ਚੁਗਣੇ ਬੜੇ ਡੇ, ਜਿੱਦਾਂ ਉਹ ਹੁੰਦੇ ਆ ਗਿਰੀਆਂ ਚੁਗਣ ਨਹੀਂ ਹੈ। ਪੌਪਕਾਰਨ ਬਣਾਏ ਸੀ ਨੇ। ਮੰਮੀ ਕਿੱਥੇ ਆ?
ਉਧਰ।
ਨਾਟਕ ਵੇਖਣੀ ਆਏ ਹੋਈ, ਬੜਾ ਕੁਛ ਪੈ ਗਿਆ ਮੰਮੀ ਨੂੰ। ਮੰਮੀ ਭਰਾ ਵੱਡੀ ਐਲਸੀਡੀ ਤੇ ਨਾਟਕ ਲਾ ਕੇ ਵੇਂਦੀ ਰਹਿੰਦੀ ਆ।
ਗਾਂਧੀ ਸਾਲਾ ਮਾਰ।
ਇਹਦਾ ਤੂੰ ਨੀ ਪਾਉਂਦੀ। ਹੂੰ। ਮੈਂ ਪੈਸੇ ਖਰਚੇ ਫੇਰ ਤੇ ਇਹਨੇ ਲੋੜ ਨਹੀਂ ਪਾਈ, ਵੋਟ ਨਹੀਂ ਪਾਈ ਕਿਤੇ।
ਠੰਡੇ ਹੋ ਗਿਆ।
ਦਾਦੀ ਨੂੰ ਪੁੱਛ ਕੀ ਹੋਣ ਡਿਆ।
ਮੈਂ ਏਦਾਂ ਹੀ ਸਾਫ਼ ਕਰਦੀ ਹੂੰ ਪਲੇਟ।
ਮੈਂ ਠੀਕ ਨਹੀਂ, ਠੀਕ ਨਹੀਂ ਮੈਂ।
ਜਾ ਉਲਟੀ ਕਰ ਸਕਦਾ ਤੂੰ।
ਮੇਰੇ ਨਾਲ ਆ ਜਾ, ਮੈਨੂੰ ਪਾਣੀ ਦਾ ਗਲਾਸ ਦਵੀਂ ਮੈਨੂੰ ਫਿਰ। ਆਏਂਗੀ ਮੇਰੇ ਨਾਲ? ਆਵੇਂਗਾ ਮੇਰਾ ਬਾਬੂ ਹੈ?
ਆਉਂਗੇ।
ਜਿੰਦੀ ਰਹਿ, ਰੱਬ ਤੇਰੀ ਲੰਮੀ ਉਮਰ ਕਰੇ।
ਚਲੋ ਚਲੋ ਚਲੋ। ਟ੍ਰੇਨ ਆਈ, ਟ੍ਰੇਨ ਆਈ।
ਬੜਾ ਬੀਬਾ ਹੀ ਦਾ ਬਾਊ ਜਿਹਾ, ਬੀਬਾ ਬਾਊ ਹੀ ਸੋਹਣਾ ਜਿਹਾ ਕਿਤੇ ਲੱਡੂ ਜਿਹਾ।
ਆ ਦੇਖੀ।
ਦੇ ਮੈਨੂੰ ਵੀ।
ਤੈਨੀਆ ਖਤਮ ਹੋ ਗਿਆ। ਹੁਣ ਬੇਬੀ ਨੂੰ ਖਾਣਾ ਕਿ ਆ
ਪੌਪਕਾਰਨ ਦੇ ਖਾਣ ਦੋਨੋਂ ਜਾਣੀਆਂ ਹੀ।
ਖਤਮ ਕਰਤੇ।
ਖਤਮ ਕਰਤੇ ਆ?
ਹੂੰ।
ਤੁਸੀਂ ਨਹੀਂ ਖਾਦੇ ਸਾਰੇ? ਦਾਦੀ ਨਹੀਂ ਖਾ ਲਏ? ਹਾਂ।
ਚੱਲ ਬਸ ਕਿਉਂ ਹੁਣ।
ਹਾਂਜੀ, ਉੱਠ ਗਿਆ ਸੀ, ਉੱਠ ਗਿਆ ਸੀ। ਤੁਸੀਂ ਉੱਠ ਗਏ, ਤੁਸੀਂ ਉੱਠ ਗਏ, ਮੈਂ ਵੀ ਉੱਠ ਗਿਆ।
ਅਜੇ ਸੁੱਤੀ ਉੱਠੀ ਹੈ ਵੇਲ, ਸੁੱਤੀ ਉੱਠੀ ਹੈ, ਮਾਸਾ ਨਹੀਂ ਰੋਂਦੀ ਇਹ ਗੱਲ ਵੀ ਜਦੋਂ ਉੱਠਦੀ ਨਾ ਹੱਸ ਕੇ ਉੱਠਦੀ ਹੈ। ਜਦੋਂ ਮਰਜ਼ੀ ਉਠਾ ਲਓ, ਭਾਵੇਂ ਪੰਜ ਮਿੰਟ ਬਾਅਦ ਵੀ ਉਠਾ ਲਓ, ਇਹ ਨਹੀਂ ਕਦੇ ਵੀ ਰੋਂਦੀ ਰਹਿੰਦੀ। ਇਹ ਗੱਲ ਮਹਾਰਾਜ ਦੀ ਕਿਰਪਾ ਹੈ ਹਨਾ ਹਰਗੁਣ? ਕਹੋ ਮੈਂ ਨਹੀਂ ਰੋਂਦਾ।
ਮੈਂ ਨਹੀਂ ਰੋਂਦਾ ਖੁੱਲੇ।
ਹਾਂ, ਨਾ ਮੈਂ ਕਿਹਾ ਸਕੂਲੇ ਜਾਣ ਲੱਗਿਆ ਰੋਂਦਾ ਤੇ ਨਾ ਮੈਂ ਉੱਠਣ ਲੱਗਿਆ।
ਮੈਂ ਤੇ ਹੱਸ ਕੇ ਸੌਣਾ ਖੁੱਲੇ।
ਕਿੱਦਾਂ? ਕੀ ਕੀ ਹਰਗੁਣ ਕੀ?
ਟਾਵਲ ਲੈਣ ਨੂੰ।
ਆਹੋ।
ਭੇਜਿਆ ਵਾ।
ਆ ਭੇਜਿਆ ਵਾ ਸ਼ਾਨੂ ਨੂੰ, ਮੈਂ ਕਿਹਾ ਮੈਂ ਕਿਹਾ ਦੇ ਜਾ।
ਉਹਨੇ ਭੇਜਿਆ।
ਹਾਂ, ਭੇਜਤਾ।
ਇੱਧਰ ਹੋ ਯਾਰ, ਮੈਨੂੰ ਲੱਗੇ ਹੁੰਦਾ।
ਇੱਧਰ ਆ ਪੁੱਤ, ਇੱਥੇ ਆ ਜਾ ਤੂੰ ਮੇਰੇ ਕੋਲ ਆ, ਆ ਜਾ ਮੇਰੇ ਕੋਲ ਆ ਤੂੰ ਮੇਰਾ ਪੁੱਤ, ਇੱਥੇ ਆ।
ਨੰਗ ਕੇ ਆ ਜਾ।
ਆ ਨੰਗ ਕੇ ਆ ਜਾ, ਟੱਪ ਕੇ ਮੰਮਾ ਨੂੰ ਟੱਪ ਕੇ ਆ ਜਾ। ਆ ਗਏ ਲੈ ਨਵੇਂ ਸਲੂਨਾਂ ਦੇ ਡਰਾਇਰਾਂ ਆ ਗਈਆਂ ਨੇ। ਆਹ ਤੇ ਉਹਦੇ ਨਾਲ ਦੀ ਸੇਮ ਹੀ ਹਨਾ ਜਿਹੜੀ
ਉਹ ਇਹਨੂੰ ਤਾਂ ਕੋਈ ਲੋੜ ਨਹੀਂ ਹੈਗੀ।
ਨਹੀਂ ਉਹ ਇਹ ਹੈ ਚੱਲ ਟਰਬੋ ਸਹੀ ਜੋ ਵੀ ਹੈਗਾ, ਚਲਾ ਕੇ ਤੇ ਵੇਖ ਤੂੰ ਟਰਬੋ ਆ ਕਰਨਾ ਹੈ। ਆਹ ਕਿਹੜੀ ਹੈ? ਆ ਵੀ ਸੇਮ ਹੀ ਆ, ਆ ਵੀ ਸੇਮ ਹੀ ਸੇਮ ਹੀ ਹੈ। ਹੈ ਦੋ ਹੀ ਖੋਲ ਕੇ ਵੇਖ ਲੈ ਬਸ।
ਬਾਕੀ ਉਹ ਸੇਮ।
ਨਾਲ ਸੰਦੀਪ ਹੋ ਕੇ ਰੈਡੀ, ਚੱਲੇ ਆ ਸਲੂਨ ਤੇ। ਅੱਜ ਗਿਆ ਇਹਨੂੰ ਮੈਂ ਧਾਰੀਵਾਲ ਸਗੋਂ, ਹੁਣ ਧਾਰੀਵਾਲ ਜਾਵਾਂਗੇ ਕੱਲ।
ਦੋ।
ਕੀ?
ਦੋ।
ਕੀ ਦਵਾਂ? ਚੱਲ ਆ ਦਵਾਂ। ਇੱਧਰ ਮੰਮੀ ਦੀ ਮੇਥੀ ਚੁਗਣ। ਕੀ ਗੱਲ ਆ? ਚੱਲ ਯਾਰ, ਖੀਰਾ ਕਹਿੰਦੀ ਖਾਣਾ ਆ, ਖੀਰੇ ਦੀ ਬੜੀ ਸ਼ੌਕੀਨ ਹੈ। ਬੱਤੀ ਤੇ ਜ਼ਿਆਦਾ ਇੱਥੋਂ ਨਹੀਂ ਜਗਦੀ ਅਜੇ, ਨਿੱਕਾ ਜਿਹਾ ਤੂੰ ਤੇ ਜਾਦੀ ਆ ਜਾਗੀ। ਪੇਂਟ ਕਰਾਇਆ ਸੀ ਆ ਸਾਰਾ ਇੱਥੇ ਤੇ ਕੋਈ ਫਾਇਦਾ ਨਹੀਂ ਹੋਇਆ। ਇੱਥੇ ਸਲਾਹ ਵੀ ਬਹੁਤ ਰਹੀ ਹੈ, ਪਤਾ ਨਹੀਂ ਕੀ। ਛੇਤੀ ਜਾ ਲੈ ਕੇ ਮੈਂ ਪਾ ਕੇ ਦਵਾਂ ਜਾ ਛੇਤੀ। ਮੈਂ ਚੱਲਿਆ ਫਿਰ ਹੁਣ, ਓਕੇ ਬਾਏ। ਮੈਂ ਆਉਂਦਾ, ਟੀਕਾ ਲਵਾ ਲਿਆ ਮੈਂ, ਠੀਕ ਆ। ਦਵਾਈ ਮੰਗਵਾ ਲਈ ਅੰਮ੍ਰਿਤਸਰ ਤੋਂ, ਤੇ ਹੁਣ ਮਣੀ ਦੀ ਨੂੰ ਕਹਿੰਦੇ ਨੂੰ ਘਬਰਾਹਟ ਹੁੰਦੀ ਕਹਿੰਦੀ ਉਹ ਦਵਾਈ ਨਾਲ।
ਚੱਕਰ ਆਉਂਦੇ, ਹਾਂ, ਬੜੇ ਚੱਕਰ ਆਉਂਦੇ।
ਮੈਨੂੰ ਸਟਾਫ ਦੀ ਨੀਡ ਹੈ ਧਾਰੀਵਾਲ ਸਲੂਨ ਤੇ ਫੀਮੇਲ ਦੀ, ਤੇ ਕੰਟੈਕਟ ਸਾਰੇ ਜਣੇ ਜ਼ਰੂਰ ਕਰਿਓ ਵੀ ਐਡਵਾਂਸ ਕੋਰਸ ਕੀਤਾ ਜਿਨ੍ਹਾਂ ਨੇ, ਤੇ ਜ਼ਰੂਰ ਕੰਟੈਕਟ ਕਰਿਓ, ਠੀਕ ਆ। ਮੈਂ ਨੰਬਰ ਮੈਂਸ਼ਨ ਕਰ ਦਵਾਂਗਾ, ਠੀਕ ਆ। ਜੇ ਕੋਈ ਮੈਡਮ ਬਟਾਲੇ ਦੀ ਹੋਊਗੀ ਤੇ ਉਹ ਮੈਡਮ ਸੰਦੀਪ ਦੇ ਨਾਲ ਅਪ ਡਾਊਨ ਕਰ ਸਕਦੇ ਆ ਬੱਸ ਤੇ, ਤੇ ਜੋ ਵੀ ਕਿਰਾਇਆ ਵਗੈਰਾ ਉਹ ਤੇ ਚਲੋ ਸੰਦੀਪ ਖੁਦ ਹੀ ਪੇ ਕਰਦਾ ਕਰੂ। ਬੱਸ ਤੇ ਜਾਣਾ ਤੇ ਬੱਸ ਤੇ ਆਉਣਾ, ਤੁਸੀਂ ਰਮਾਨ ਨਾਲ ਜਾ ਸਕਦੇ ਹੋ, ਠੀਕ ਆ। ਬਾਕੀ ਆਪਣੇ ਸਲੂਨ ਤੇ ਬਟਾਲੇ ਵਾਲੇ ਤੇ ਵੀ ਆਫਰ ਚੱਲ ਰਹੀ ਹੈ ਪੱਚੀ ਸੌ ਰੁਪਏ ਦੇ ਵਿੱਚ ਕੈਰਾ ਸਮੂਥ ਨਾਰਮਲ ਲੈਂਥ, ਤੇ ਇਹ ਭਰਾ ਕਰ ਰਿਹਾ ਹੈ। ਲੱਗੇ ਹੁਣ ਗੋਲ ਗੱਪੇ ਖਾਣ ਲੱਗੇ ਇੱਥੋਂ, ਮੈਂ ਚਲ ਗੋਲ ਗੱਪੇ ਖਾ ਲਈਏ ਵੀ।
ਤੇ ਭਰਾ ਲੱਗਾ ਖਵਾਉਣ।
ਮੈਂ ਖਵਾ ਲਵਾਂ ਮਾਰੇ ਨਹੀਂ, ਭਰਾ ਲੱਗਾ ਖਵਾਉਣ।
ਨਹੀਂ ਆਈ ਨਹੀਂ।
ਭਰਾ ਲੱਗਾ ਦਾ।
ਸੱਚ ਇੱਕ ਚੀਜ਼ ਦੱਸਦੀ ਹੈ ਬਾਈ, ਆਪਣਾ ਕੰਮ ਕਰਨ ਵਾਸਤੇ ਭਰਾ ਤੇ ਉੱਥੇ ਸਲੂਨ ਤੇ ਹੈਗਾ ਆ, ਤੇ ਆਪਾਂ ਨੂੰ ਉੱਥੇ ਮੈਡਮਾਂ ਚਾਹੀਦੀਆਂ ਵਾ, ਠੀਕ ਆ ਨੀ ਗੱਲ? ਉਹ ਉਹ ਵੀਰ ਨੇ ਭਲਾ ਬਲਬ ਕਿਉਂ ਲਾਏ ਆ? ਉਹ ਇਸ ਕਰਕੇ ਲਾਏ ਆ ਵੀ ਉਹ ਹੀਟ ਮਾਰਦੇ ਨਾ, ਫਿਰ ਕਰੰਚੀ ਰਹਿੰਦੇ ਆ ਗੋਲਗੱਪੇ।
ਤੇ ਖਾਣੇ ਭਾਈ ਦਹੀਂ ਵਾਲੇ, ਠੀਕ ਹੈ ਨਾ?
ਦਹੀਂ ਵਾਲੇ ਦਹੀਂ ਵਾਲੇ ਚੱਲਣਗੇ।
ਦਹੀਂ ਵਾਲੇ ਖਾਣੇ।
ਬਾਈ ਚਾਂਸ ਜੇ ਮੈਂ ਕਾਲ ਨਾ ਪਿਕ ਕਰਾਂ ਤਾਂ ਮੈਂ ਇੰਸਟਾਗ੍ਰਾਮ ਦੀ ਆਈਡੀ ਦੇ ਦਿੱਤੀ ਹੈ, ਤੁਸੀਂ ਉੱਤੇ ਵੀ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ, ਉਹ ਮੇਰੇ ਕੋਲ ਚੱਲ ਰਹੀ ਹੈ। ਤੇ ਫੋਨ ਕਈ ਵਾਰੀ ਹੁੰਦਾ ਅੱਜ ਕਿਉਂਕਿ ਨਵਾਂ ਨਵਾਂ ਕੰਮ ਆ ਤੇ ਥੋੜ੍ਹਾ ਧਿਆਨ ਘੱਟ ਹੀ ਆ, ਮੈਂ ਕਿਹਾ ਅਜੇ ਕਿਹੜਾ ਕੰਮ ਸ਼ੁਰੂ ਹੋਇਆ ਵਾ, ਤੇ ਤਾਂ ਕਰਕੇ ਫੋਨ ਫਿਰ ਮੋਸਟਲੀ ਘਰੇ ਹੀ ਹੁੰਦਾ ਆ। ਬਾਕੀ ਮੈਂ ਹੁਣ ਧਿਆਨ ਰੱਖਾਂਗਾ, ਤੁਸੀਂ ਕਾਲ ਵੀ ਕਰ ਸਕਦੇ ਹੋ, ਮੈਂ ਨੰਬਰ ਵੀ ਦਿੱਤਾ ਆ, ਛੋਟਾ ਜਿਹਾ ਕਰਕੇ ਨੰਬਰ ਆ ਰਿਹਾ ਹੈ। ਇੱਧਰ ਮਟੀਰੀਅਲ ਲੱਗਾ ਪੈਣ ਹੁਣ।